ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਮੈਂ ਵੀ ਠੀਕ ਠਾਕ ਹਾਂ ਜੀ। ਤੇ ਬੜੇ ਦਿਨਾਂ ਬਾਅਦ ਅੱਜ ਕਰਨ ਲੱਗੇ ਜੀ ਆਪਾਂ ਬਲੌਗ ਸ਼ੁਰੂ। ਤੇ ਬਲੌਗ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਹੀ ਆਪਣੀ ਜੋ ਰਿਕੁਐਸਟ ਹੁੰਦੀ ਹੈ ਵੀ ਆਪਣਾ ਜਿਹੜਾ ਜੋ ਚੈਨਲ ਹੈ, ਉਹਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਬਲੌਗ ਘੱਟੋ ਘੱਟ 10 ਦਿਨ ਹੋ ਗਏ ਆ ਸ਼ੁਰੂ ਕਰੇ ਨੂੰ, ਤੇ ਆਪਾਂ ਤਕਰੀਬਨ ਦੋ ਤਿੰਨ ਵੀਡੀਓ ਪਾਈਆਂ, ਵੀਡੀਓ ਪਾ ਕੇ ਦੇਖੀਆਂ, ਮੋਟਰ ਦੀਆਂ ਕੋਈ ਹੋਰ ਜਾਣਕਾਰੀ ਵਾਲੀਆਂ ਵੀਡੀਓ ਪਾ ਕੇ ਆਪਾਂ ਤੁਹਾਨੂੰ ਦਿਖਾਈਆਂ, ਪਰ ਵਿਊ ਨਹੀਂ ਆਏ। ਮੈਂ ਕਿਹਾ ਚੱਲ ਬਲੌਗ ਹੀ ਸ਼ੁਰੂ ਕਰਨਾ ਪੈਣਾ। ਬਲੌਗ 'ਤੇ ਹਜੇ ਕੋਈ 100-200 ਵਿਊ ਆ ਜਾਂਦਾ ਸੀਗਾ, ਐਨਾ ਆਪਾਂ ਨੂੰ ਐਂ ਹੁੰਦਾ ਚੱਲ ਹੋਰ ਵੀਡੀਓ ਬਣਾਈਏ, ਹੋਰ ਵੀਡੀਓ ਬਣਾਈਏ। ਚਲੋ ਜੀ, ਫਿਰ ਕਰਦੇ ਹਾਂ ਬਲੌਗ ਸ਼ੁਰੂ। ਤੇ ਬਲੌਗ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੇ ਜ਼ਰੂਰ ਦੇਖਿਓ ਜੀ। ਵਧੀਆ ਲੱਗਿਆ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਕਰਦੇ ਹਾਂ ਬਲੌਗ ਸ਼ੁਰੂ ਤੇ ਦਿਖਾਉਣਾ ਤੁਹਾਨੂੰ ਬਾਹਰਲਾ ਮਾਹੌਲ। ਤੇ ਕਣਕਾਂ ਦਾ ਜੋ ਰੰਗ ਹੈ, ਉਹ ਹਰੇ ਤੋਂ ਸੁਨਹਿਰੀ ਹੋਣ ਲੱਗ ਗਿਆ। ਉਹ ਦੇਖ ਲਓ ਜੀ, ਆਹ ਹਰਾ, ਉਹ ਸੁਨਹਿਰੀ ਹੋ ਗਿਆ। ਤੇ ਸਰ੍ਹੋਂ ਤਕਰੀਬਨ ਵੱਢੀਆਂ ਗਈਆਂ ਤੇ ਅੱਧੀਆਂ ਕੱਢੀਆਂ ਵੀ ਗਈਆਂ, ਤੇ ਬਸ 5-7 ਦਿਨਾਂ ਵਿੱਚ ਸਰ੍ਹੋਂ ਦਾ ਕੰਮ ਨਿਬੜ ਜੂਗਾ ਤੇ ਕਣਕਾਂ ਦਾ ਕੰਮ ਸ਼ੁਰੂ ਹੋ ਜੂਗਾ। ਆਪਾਂ ਇਸ ਟਾਈਮ ਖੜ੍ਹੇ ਦੁਕਾਨ ਤੇ ਆ, ਦੇਖ ਸਕਦੇ ਹੋ। ਅੱਜ ਆਹ ਮੋਟਰ ਆਪਾਂ ਪਾ ਕੇ ਆਉਣੀ ਆ ਤੇ ਆਹ ਪੱਖਾ ਬੰਨ੍ਹਿਆ ਸੀ, ਇਹਨੂੰ ਫਿੱਟ ਕਰਤਾ। ਜਾਲੀ ਵਗੈਰਾ ਨਵੀਂ, ਫਰ ਵੀ ਨਵੇਂ ਲਿਆਂਦੇ ਇਹਦੇ। ਇੱਕ ਉਹ ਮੋਟਰ ਪਾਉਣੀ ਆਪਾਂ। ਉਸ ਤੋਂ ਬਾਅਦ ਜੋ ਮੋਟਰਾਂ ਮੇਰੇ ਖਿਆਲ ਦੇ ਵਿੱਚ ਬੰਦ ਹੋ ਜਾਣੀਆਂ ਕੇਰਾਂ। ਤੇ ਅੱਜ ਆਪਣੀ ਗੁੜੀਆ ਵੀ ਗਈ ਆ ਸਕੂਲ ਪਹਿਲੇ ਦਿਨ। ਸਕੂਲ ਦੇ ਵਿੱਚ ਸਵੇਰੇ ਸਵੇਰੇ ਉਹਨੂੰ ਆਪਾਂ ਤੋਰਤਾ, ਵੈਨ 'ਤੇ ਚੜ੍ਹ ਗਈ ਸੀ। ਕੇਰਾਂ ਤਾਂ ਫਿਲਹਾਲ ਬਿਨਾਂ ਰੋਏ ਚੜ੍ਹ ਗਈ ਸੀ, ਪਹਿਲਾ ਦਿਨ ਸੀ ਅੱਜ ਉਹਦਾ। ਚਲੋ ਆਪਾਂ ਸਕੂਲ 'ਚ ਵੀ ਚੱਲਾਂਗੇ ਅੱਜ। ਸਕੂਲ ਦੇ ਵਿੱਚ ਥੋੜ੍ਹੇ ਜਿਹੇ ਡਾਕੂਮੈਂਟ ਉਹਦੇ ਸ਼ਾਰਟ ਸੀਗੇ, ਦਾਖਲਾ ਭਰ ਕੇ ਆਇਆ ਸੀ ਮੈਂ, ਤੇ ਡਾਕੂਮੈਂਟ ਪੂਰੇ ਕਰਕੇ ਤੇ ਮੈਂ ਪੁੱਛ ਵੀ ਆਵਾਂ ਸਕੂਲ ਦੇ ਵਿੱਚ। ਤੇ ਮੰਡੀ ਵੀ ਅੱਜ ਖਾਲਾਂ ਲਈ ਜਾਣਾ ਤੇ ਮੋਟਰ ਵੀ ਪਾਉਣੀ ਆ, ਕੰਮ ਜ਼ਿਆਦੇ ਆ। ਆਹ ਜੋ ਬੁੱਚ ਹੈ, ਇਹ ਗਲਤ ਲਿਖੇ ਗਏ ਸੀ, ਆ ਗਏ ਸੀ, ਇਹ ਬਦਲ ਕੇ ਮੰਡੀਓਂ ਲੈ ਕੇ ਆਉਣੇ ਆ। ਇਹਦਾ ਮੋਟਰ ਦੇ ਵਿੱਚ ਪਾਵਾਂਗੇ ਆਪਾਂ, ਇਹਨੂੰ ਵੀ ਪਾਉਣੀ ਹੈ, ਪੱਖਾ ਵੀ ਫਿੱਟ ਕਰਦੇ ਹਾਂ। ਜੋ ਜੋ ਪ੍ਰੋਸੈਸ ਹੋਊਗਾ ਤੁਹਾਨੂੰ ਵੀਡੀਓ ਵਿੱਚ ਦਿਖਾਊਂਗਾ। ਪਹਿਲਾਂ ਹੁਣ ਸ਼ਾਇਦ ਮੋਟਰ ਪਾਉਣ ਜਾਊਂਗਾ, ਉਸ ਤੋਂ ਬਾਅਦ ਮੈਂ ਜਾਊਂਗਾ ਮੰਡੀ, ਮੰਡੀਓਂ ਆ ਕੇ ਆਉਂਦਾ ਡਾਕੂਮੈਂਟ ਫੜਾ ਕੇ ਆਊਂਗਾ ਸਕੂਲ ਦੇ ਵਿੱਚ। ਜੋ ਪ੍ਰੋਸੈਸ ਹੋਇਆ ਤੁਹਾਨੂੰ ਵੀਡੀਓ ਵਿੱਚ ਦਿਖਾਵਾਂਗੇ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸ ਦਿਓ ਜੀ।
ਲਓ ਜੀ, ਆਪਾਂ ਹੁਣ ਜਾ ਰਹੇ ਹਾਂ ਸਕੂਲ ਦੇ ਵਿੱਚ ਤੇ ਦੇਖ ਸਕਦੇ ਹੋ ਤੁਸੀਂ ਇੱਧਰ। ਇੱਧਰ ਆਪਾਂ ਦੂਜੀ ਵਾਰ ਆ ਰਹੇ ਹਾਂ ਅੱਜ। ਦੂਜੀ ਵਾਰ ਇਸ ਕਰਕੇ ਕਿਉਂਕਿ ਪਹਿਲਾਂ ਆਪਾਂ ਫਾਰਮ ਜਮ੍ਹਾਂ ਕਰਕੇ ਗਏ ਸਕੂਲ ਦੇ ਵਿੱਚ ਕੁੜੀ ਦੇ, ਗੁੜੀਆ ਦੇ, ਆਪਣੀ ਦੇ, ਬੇਟੀ ਦੇ। ਤੇ ਹੁਣ ਆਪਾਂ ਦੂਜੇ ਦਿਨ ਆਪਾਂ ਜੋ ਡਾਕੂਮੈਂਟ ਰਹਿ ਗਏ ਸੀ ਉਹ ਲੈ ਕੇ ਜਾਂਦੇ ਹਾਂ। ਤੇ ਆਹ ਏਰੀਏ ਵਿੱਚ ਆਪਾਂ ਦੂਜੀ ਵਾਰ ਆਏ ਹਾਂ। ਇੱਧਰ ਵੀ ਦੇਖ ਲਓ ਤੁਸੀਂ ਮਾਹੌਲ, ਕਣਕਾਂ ਬਿਲਕੁਲ ਆ ਦੇਖੋ ਪੀਲੀਆਂ ਹੋ ਗਈਆਂ। ਬਸ 5-7 ਦਿਨਾਂ ਵਿੱਚ ਕਣਕਾਂ ਦਾ ਕੰਮ ਚੱਲ ਪਊਗਾ। ਚੱਲਦੇ ਹਾਂ ਸਕੂਲ 'ਚ, ਦਿਖਾਉਣੇ ਤੁਹਾਨੂੰ ਸਕੂਲ। ਲਓ ਜੀ, ਪਹੁੰਚ ਗਏ ਸਕੂਲ ਦੇ ਵਿੱਚ ਤੇ ਕਰਦੇ ਡਾਕੂਮੈਂਟ ਜਮ੍ਹਾਂ। ਆਹ ਦੇਖੋ ਸਕੂਲ ਤੁਸੀਂ, ਇਹ ਬੱਚਿਆਂ ਦਾ ਸਕੂਲ ਆ, ਦੂਜਾ ਸਕੂਲ ਆ ਇੱਧਰਲੀ ਸਾਈਡ ਆ, ਦੇਖ ਸਕਦੇ ਹੋ ਵੱਡੇ ਬੱਚਿਆਂ ਦਾ। ਹੁਣ ਆਏ ਸੀ ਜੀ ਆਪਾਂ ਕਾਲ ਵਾਲੀ ਮੰਡੀ ਤੇ ਹੁਣ ਖੜ੍ਹੇ ਆਪਾਂ ਟੇਲਰ ਕੋਲੇ।
ਅੱਜ ਫਸਟ ਪੀਰੀਅਡ ਹੈ ਨਾ?
ਟੇਲਰ ਕੋਲੇ ਆ ਦੇਖੋ, ਆਪਣਾ ਸੂਟ ਦਿੱਤਾ ਸਵਾਉਣ ਵਾਸਤੇ ਤੇ ਪਰਚੀ ਵਗੈਰਾ ਲਾ ਰਹੇ ਆ, ਲਿਖ ਰਹੇ ਆ, ਆਪਣਾ ਨਾਪ ਵਗੈਰਾ ਲੈ ਲਿਆ ਟੇਲਰ ਨੇ ਤੇ ਹਫਤੇ ਦਾ ਆਪਾਂ ਨੂੰ ਟਾਈਮ ਦੇਤਾ।
ਬਾ ਕੋਈ ਨੀ, ਜਦੋਂ ਗੇੜਾ ਵੱਜਿਆ ਲੈ ਜਾਂਗੇ ਯਾਰ, ਕੋਈ ਹੁਣ ਜ਼ਰੂਰੀ ਨਹੀਂ ਵਾਲਾ।
ਤੇ ਹੁਣ ਆਪਾਂ ਡਿਸ ਵੀ ਲੈਣੀ ਆ, ਡਿਸ ਵਾਲੀ ਦੁਕਾਨ 'ਤੇ ਚੱਲਦੇ ਹਾਂ। ਲਓ ਜੀ, ਇੱਥੋਂ ਆਪਾਂ DD free dish ਲੈਣੀ ਆ, ਫ੍ਰੀ ਵਾਲੀ। ਤੇ ਆਓ ਦੇਖੋ ਸਾਹਮਣੇ ਸਟੋਰ ਆ, ਇਹਦੇ ਵਿੱਚ ਲੈਂਦੇ ਹਾਂ ਡਿਸ। ਫਿਰ ਚੱਲਦੇ ਹਾਂ ਘਰੇ, ਕਰਦੇ ਹਾਂ ਆਪਣਾ ਜੋ ਅਗਲਾ ਪ੍ਰੋਗਰਾਮ ਤੇ ਘਰੇ ਡਿਸ ਵੀ ਲਾਉਣੀ ਆ ਜਾ ਕੇ। ਲਓ ਜੀ, ਸਾਰੇ ਮੰਡੀ ਦੇ ਕੰਮ ਨਿਬੇੜ ਕੇ, ਸਕੂਲ ਦਾ ਕੰਮ ਨਿਬੇੜ ਕੇ ਤੇ ਹੁਣ ਆਪਾਂ ਮੋਟਰ ਪਾਉਣ ਆ ਗਏ ਹਾਂ। ਆਹ ਦੇਖੋ, ਮੋਟਰਸਾਈਕਲ ਪਿੱਛੇ ਖੜ੍ਹਾ ਤੇ ਮੋਟਰ ਪਾਉਣੀ ਆਪਾਂ, ਉਹ ਸਾਹਮਣੇ ਟਰੈਕਟਰ ਖੜ੍ਹਾ ਤੇ ਮੋਟਰ ਪਾਉਣੀ ਆ। 5 ਵਜੇ ਲਾਈਟ ਜਾਣੀ ਆ, 4:15 ਦਾ ਟਾਈਮ ਹੋ ਗਿਆ। ਦੇਖਦੇ ਹਾਂ ਪੈਂਦੀ ਹੈ ਤਾਂ ਆਵਾਂਗੇ, ਨਹੀਂ ਪਹਿਲਾਂ ਚਲਾ ਕੇ ਚੱਕਰ ਪੁੱਠੇ ਸਿੱਧੇ ਕਰਕੇ ਦੇਖ ਲਾਂਗੇ। ਚੱਲਦੇ ਹਾਂ ਫਿਰ ਮੋਟਰ ਪਾਉਣੇ, ਤੁਹਾਨੂੰ ਵੀ ਦਿਖਾਉਣੇ ਆ। ਹੈ ਕੋਈ ਕਿ ਨਹੀਂ? ਬੰਦਾ ਹੈ ਹੀ ਨਹੀਂ ਕੋਈ। ਦੂਜੇ ਖੇਤ ਹੋਊਗਾ। ਲਓ ਜੀ, ਮੋਟਰ ਆਪਾਂ ਪਾਤੀ ਆ। ਮੋਟਰ ਪਾ ਕੇ ਟਰੈਕਟਰ ਤੇ ਆ ਰਹੇ ਹਾਂ ਕਿਉਂਕਿ ਖੇਤ ਸੀਗਾ ਦੂਰ, ਮੋਟਰ ਦੂਰ ਸੀ ਤੇ ਆਪਣਾ ਮੋਟਰਸਾਈਕਲ ਦੂਰ ਖੜ੍ਹਾ ਸੀ ਤਿੰਨ ਕਿੱਲੇ। ਮੈਂ ਚੱਲ ਪਿੱਛੇ ਖੜ੍ਹ ਲੈਂਦੇ ਹਾਂ, ਨਾਲੇ ਵਿਊ ਦਿਖਾ ਦਿੰਦੇ ਹਾਂ ਆਪਾਂ। ਦੇਖੋ, ਟਰੈਕਟਰ ਦੇ ਉੱਤੇ ਗੀਤ ਲੱਗੇ ਸੀ, ਇਸ ਕਰਕੇ ਮੈਂ ਵੋਲੀਅਮ ਕੱਟਤੀ ਹੈ, ਬਾਅਦ ਦੇ ਵਿੱਚ ਤੁਹਾਨੂੰ ਮੈਂ ਐਡ ਕਰਕੇ ਦਿਖਾ ਦੇਣਾ। ਦੇਖੋ, ਤੇ ਉਹ ਖੜ੍ਹਾ ਆਪਣਾ ਮੋਟਰਸਾਈਕਲ ਦੂਜੀ ਸਾਈਡ, ਮੋਟਰ ਪਾਤੀ ਹੈ, ਲਾਈਟ ਚਲੀ ਗਈ ਸੀ ਤੇ ਆਪਾਂ ਮੋਟਰ ਦੇ ਚੱਕਰ ਪਹਿਲਾਂ ਸਿੱਧੇ ਕਰ ਲਏ ਸੀਗੇ।
ਲਓ ਜੀ, ਦੁਕਾਨ ਤੇ ਪਹੁੰਚ ਗਏ ਮੋਟਰ ਪਾ ਕੇ, ਤੇ ਮੱਛਰ ਨੇ ਬਹੁਤ ਤੰਗ ਕਰਿਆ, ਕੰਨਾਂ ਸਿਰ 'ਚ ਵੜ ਗਿਆ ਮੱਛਰ। ਤੇ ਹੁਣ ਆਏ ਹਾਂ ਦੁਕਾਨ ਤੇ, ਮੈਂ ਜੋ ਬੁੱਸ਼ ਲੈ ਕੇ ਆਏ ਸੀ ਬਦਲ ਕੇ, ਉਹ ਸੈੱਟ ਕਰਦੇ ਹਾਂ, ਪਾਉਣੇ ਆ। ਦੇਖੋ ਤੁਸੀਂ ਵੀ ਵੀਡੀਓ। ਉਧਰ ਸ਼ਾਮ ਵੀ ਹੋ ਗਈ ਹੈ, ਬਿਲਕੁਲ ਸ਼ਾਮ ਹੋ ਗਈ ਹੈ, ਇਸ ਟਾਈਮ 6 ਵੱਜ ਗਏ ਆ। ਲਓ ਜੀ, ਹੁਣ ਕਰਨ ਲੱਗੇ ਆਪਾਂ ਪੰਪ ਫਿੱਟ। ਕੱਲ੍ਹ ਬੁੱਸ਼ ਲਿਆਂਦੇ ਸੀ, ਤੇ ਪਹਿਲਾਂ ਬੁੱਸ਼ ਪਾਵਾਂਗੇ ਇਹਦੇ ਵਿੱਚ ਤੇ ਉਸ ਤੋਂ ਬਾਅਦ ਕਰਦੇ ਹਾਂ। ਤੁਸੀਂ ਵੀ ਦੇਖਿਓ ਪੰਪ ਫਿੱਟ ਕਿਵੇਂ ਕਰਦੇ ਹਾਂ ਆਪਾਂ। ਇਹ ਵਿੱਚ ਪੰਨਾ ਲੱਗਿਆ ਹੁੰਦਾ, ਇਹਨੂੰ ਲਾ ਲੈਣਾ ਆਪਾਂ।
ਲਓ ਜੀ, ਪੰਪ ਹੋ ਗਿਆ ਆਪਣਾ ਫਿੱਟ ਤੇ ਮੁੱਛ ਵਗੈਰਾ ਲਾ ਕੇ ਤੁਸੀਂ ਵੀ ਦੇਖਿਆ ਕਿਵੇਂ ਫਿੱਟ ਕਰਿਆ। ਮੋਟਰ ਆਪਣੀ ਹੁਣ ਪੂਰੀ ਕੰਪਲੀਟ ਆ। ਹੁਣ ਆਪਣੇ ਕੋਲ ਇਹੀ ਮੋਟਰ ਆ ਇੱਕ, ਹੋਰ ਹੁਣ ਕੰਮ ਹੈ ਨਹੀਂ। ਤੇ ਕੱਲ੍ਹ ਵਾਲਾ ਵੀ ਪੱਖਾ ਆ ਫਿੱਟ ਕਰਿਆ ਪਿਆ। ਤੇ ਬਲੌਗ ਦਾ ਇੱਥੇ ਹੀ ਕਰਦੇ ਹਾਂ ਐਂਡ। ਇਹਨੂੰ ਮੋਟਰ ਪਾ ਕੇ ਵੀ ਸ਼ਾਇਦ ਅੱਜ ਆਵਾਂਗੇ ਤੇ ਇੱਥੇ ਬਲੌਗ ਦਾ ਕਰਦੇ ਹਾਂ ਐਂਡ। ਬਲੌਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸ ਦਿਓ ਜੀ। ਧੰਨਵਾਦ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਧੰਨਵਾਦ, ਮਿਹਰਬਾਨੀ, ਸ਼ੁਕਰੀਆ ਜੀ। ਧੁੱਪ ਦੇਖੋ, ਆਹ ਬੋਰਡ ਸਾਡੇ ਪਿੰਡ ਲੱਗ ਗਿਆ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਤੇ ਧੁੱਪ ਖਿੜੀ ਹੋਈ, ਹਵਾ ਚੱਲੀ ਜਾਂਦੀ ਹੈ, ਕਣਕਾਂ ਬਿਲਕੁਲ ਪੱਕ ਚੁੱਕੀਆਂ। ਦੁਕਾਨ ਦੇ ਬਾਹਰ ਦਾ ਮਾਹੌਲ ਦੇਖ ਸਕਦੇ ਹੋ ਤੁਸੀਂ ਕਿੰਨਾ ਸਾਫ਼, ਕਿਉਂਕਿ ਟਾਹਲੀਆਂ ਦਰਖਤਾਂ ਨੇ ਹੁਣ ਪੱਤੇ ਕੱਢੇ ਹਰੇ। ਆ ਦੇਖ ਸਕਦੇ ਹੋ ਕਿੱਡਾ ਸਾਫ਼ ਮੌਸਮ ਦਿਸ ਰਿਹਾ। ਦਰਖਤ ਹਰੇ ਹੋ ਗਏ ਆ, ਕਣਕਾਂ ਸੁੱਕ ਗਈਆਂ। ਤੇ ਉਹ ਕੋਠੀ ਸਾਹਮਣੇ ਤੁਹਾਨੂੰ ਦੱਸਿਆ ਪਹਿਲਾਂ ਪਾਈਪਾਂ ਪਾਈਆਂ ਸੀ ਉਹਦੇ, ਆ ਦੇਖੋ। ਚਲੋ ਜੀ, ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ।